ਸਤਿ ਸ਼੍ਰੀ ਅਕਾਲ ਜੀ, Gds ਪੰਜਾਬ ਨਿਊਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਮਨਦੀਪ ਸਿੰਘ। ਜਿੱਥੇ ਕਿ ਅੱਜ ਕਾਂਗਰਸ ਪਾਰਟੀ ਵੱਲੋਂ ਇੱਕ ਰੋਸ ਪ੍ਰਦਰਸ਼ਨ ਦੇ ਵਜੋਂ ਅੱਜ ਪ੍ਰੋਗਰਾਮ ਰੱਖਿਆ ਗਿਆ ਸੀਗਾ ਕਿ ਅੱਜ ਕਾਰਪੋਰੇਸ਼ਨ ਦੇ ਜ਼ੋਨ A ਨੂੰ ਅੱਜ ਪੱਕੇ ਤੌਰ ਤੇ ਤਾਲਾ ਲਗਾਇਆ ਜਾਏਗਾ। ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ Gds ਪੰਜਾਬ ਨਿਊਜ਼ ਤੇ, ਜਿੱਥੇ ਕਿ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਤੇ ਸਰਦਾਰ ਰਵਨੀਤ ਸਿੰਘ ਬਿੱਟੂ ਐਮਪੀ ਜੋ ਕਿ ਇੱਥੇ ਪਹੁੰਚ ਗਏ ਨੇ ਤੇ ਆਪਣੀ ਸਮੁੱਚੀ ਲੀਡਰਸ਼ਿਪ ਦੇ ਨਾਲ ਰੋਸ ਵਜੋਂ ਅੱਜ ਕਾਰਪੋਰੇਸ਼ਨ ਦੇ ਜ਼ੋਨ A ਨੂੰ ਤਾਲਾ ਲਗਾਇਆ ਜਾਏਗਾ ਪੱਕੇ ਤੌਰ ਤੇ।
ਸਾਡਾ ਹੱਕ ਹਜ਼ਾਰ ਰੁਪਈਆ, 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 ਹਜ਼ਾਰ ਰੁਪਈਆ।
ਇਹ ਵਿਚਾਰੇ ਕੀ ਕਰਨਗੇ? ਇਹ ਤਾਂ ਇਹ ਤਾਂ ਆਪਣੇ ਨੇ, ਇਹ ਕਿਸੇ ਦੇ ਥੋੜੀ ਆ, ਇਹ ਤਾਂ ਆਪਣੇ ਹੀ ਨੇ।
ਬਿੱਟੂ ਜੀ, ਹਾਂਜੀ ਬਿੱਟੂ ਜੀ, ਕੀ ਕਹਿਣਾ ਚਾਹੋਗੇ? ਅੱਜ ਧਰਨਾ ਪ੍ਰਦਰਸ਼ਨ ਤੇ ਆਏ ਹੋ ਜੀ ਇੱਥੇ ਕਾਰਪੋਰੇਸ਼ਨ ਏ ਜ਼ੋਨ?
ਆ ਤੁਸੀਂ, ਮੈਂ ਕਿਹਾ ਜੋ ਲੁੱਟ ਮਚਾਈ ਆ, ਜੋ ਗੁੰਡਾਗਰਦੀ ਇਹਨਾਂ ਨੇ, ਜਿਹਦੇ ਜੀ ਕਰਦਾ ਤਾਲਾ ਲਾ ਦੇ ਦੁਕਾਨ ਤੇ, ਜਿਹਦਾ ਸੀਲ ਕਰਨਾ ਕਰ ਦੋ ਸੀਲ, ਕੋਈ ਕਿਸੇ ਨੂੰ ਐਨਓਸੀ ਨਹੀਂ ਮਿਲਦੀ, ਕੋਈ ਕਿਸੇ ਨੂੰ। ਅੱਜ ਨੀਲੇ ਕਾਰਡ ਕਿੱਥੇ ਆ? ਆਟਾ ਬੰਦ ਦੇਣ ਦੀ ਗੱਲ ਕਰਦੇ ਆ। ਪਚਾਨਵੇਂ ਬੰਦਿਆਂ ਦੀ, ਪਚਾਨਵੇਂ ਕਾਉਂਸਲਰ ਜਿਹੜੇ ਸੇਵਾ ਕਰਦੇ ਸੀ, ਉਹਨਾਂ ਦੀਆਂ ਮੋਹਰਾਂ ਖੋਲ ਕੇ ਆਪਣੇ ਰੱਖਣਿਆਂ 'ਚ ਰੱਖਤੀਆਂ। ਇਹ ਇਹ ਤਨਖਾਹਾਂ ਲੈਣ, ਇਹ ਛੇ ਬੰਦੇ ਮੌਜਾਂ ਕਰਨ ਤੇ ਸਾਰਾ ਲੁਧਿਆਣਾ ਤੜਫ ਰਿਹਾ ਅੱਜ। ਪਾਰਕਾਂ ਦਾ ਬੁਰਾ ਹਾਲ ਆ, ਸੜਕਾਂ ਦਾ ਬੁਰਾ ਹਾਲ ਆ। ਇੱਕ ਚੀਜ਼ ਦੱਸੋ, ਉਦਘਾਟਨ ਕੋਈ ਹੋਇਆ ਪਿਛਲੇ ਦੋ ਸਾਲ 'ਚ? ਇੱਕ ਜਿਹੜੇ ਸਾਡੇ ਸਕੂਲ ਬਣਾਏ ਹੋਏ, ਸਾਡੇ ਕਾਲਜ ਬਣਾਏ ਹੋਏ, ਸਾਡੀ ਜਿਹੜੀਆਂ ਬੜੇ ਬੜੇ ਇੰਡਸਟਰੀ ਲਈ ਸੈਂਟਰ ਲੈ ਕੇ ਆਂਦੇ, ਉਹ ਕੈਂਸਲ ਕਰਤੇ। ਮੈਂ ਕੱਲ ਗਿਆ ਇੰਡਸਟਰੀ ਦੇ, ਉਹ ਵਿਚਾਰੇ ਫੇਰ ਤੰਬੂਆਂ ਕਰੋੜਾਂ ਦੇ ਲਾਈ ਬੈਠੇ। ਐਗਜ਼ੀਬਿਸ਼ਨ ਸੈਂਟਰ ਕਿਉਂ ਕੈਂਸਲ ਕੀਤਾ? ਉਹ ਸਾਰਾ ਕੁਝ ਲੋਕਾਂ ਨੂੰ ਅਸੀਂ ਟਾਈਮ ਦਿੱਤਾ ਸੀ ਦੋ ਸਾਲ, ਅਸੀਂ ਤੁਹਾਨੂੰ ਦਿਖਾਤੇ ਨਾ ਵੀ ਆ ਗਏ ਨਾ ਲੋਕ, ਕਿੰਨੇ ਕੁ ਖੁਸ਼ ਨੇ ਲੋਕ, ਲੱਗ ਗਿਆ ਨਾ ਪਤਾ। ਇਸ ਕਰਕੇ ਅੱਜ ਤਾਂ ਪਹਿਲਾ ਹੱਲਾ ਏ, ਪਹਿਲਾ ਹੱਲਾ ਬੋਲਿਆ, ਲੱਗਾ ਲੱਗੂ ਪਤਾ, ਧੂੰਆਂ ਕੱਢ ਦਾਂਗੇ ਛੇਆਂ ਦੇ ਛੇ।
ਸਰਕਾਰ ਆਪਣੇ ਦੁਆਰ ਤੇ ਤਹਿਸੀਲਦਾਰ ਉੱਠੀ ਜਾਂਦੇ ਨੇ, ਤਹਿਸੀਲਾਂ ਵਿੱਚ ਸੁੰਨ ਪਈ ਹੈ, ਲੋਕ ਪਰੇਸ਼ਾਨ ਹੋ ਰਹੇ ਆ।
ਅਗਲਾ ਅਗਲੀ ਵਾਰੀ ਉਹਨਾਂ ਦੀ ਆ, ਇਹ ਹੁਣ ਕੰਮ ਚੱਲੀ ਜਾਣਾ। ਇਸ ਕਰਕੇ ਵੋਟ ਤੰਤਰ ਆ ਨਾ ਜਿਹੜਾ, ਇਹ ਵੋਟਾਂ ਨੇ, ਵੋਟਾਂ ਨਾਲ ਹੀ ਤਾਕਤ ਆਈ ਨਾ। ਹੁਣ ਵੋਟਾਂ ਆਉਣ ਵਾਲੀਆਂ, ਲੋਕਾਂ ਨੂੰ ਸਭ ਕੁਝ ਦੱਸਾਂਗੇ, ਉਹ ਵੋਟਾਂ ਦੀ ਤਾਕਤ ਨਾਲ ਹੀ ਖੋਵਾਂਗੇ।
ਕੀ ਕਹਿਣਾ ਚਾਹੋਗੇ, ਅੱਜ ਜ਼ੋਨ ਇਹਦੇ ਵਿੱਚ ਪਹੁੰਚੇ ਹੋ?
ਅੱਜ ਦਾ ਜਿਹੜਾ ਇਹ ਜ਼ੋਨ ਦੇ ਧਰਨਾ ਲਾਇਆ ਹੈ, ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਜੀ ਦੇ ਰਹਿਨੁਮਾਈ ਦੇ ਥੱਲੇ ਅੱਜ ਦਾ ਧਰਨਾ ਲਾਇਆ ਗਿਆ। ਪੰਜਾਬ ਸਰਕਾਰ ਨੂੰ ਬਣੇ ਦੋ ਸਾਲ ਹੋ ਗਏ। ਦੋ ਸਾਲ ਦੇ ਵਿੱਚ ਉਹਨਾਂ ਨੇ ਲੋਕਾਂ ਦੇ ਨਾਲ ਜੋ ਆਪਣੇ ਵਾਅਦੇ ਕੀਤੇ ਸੀ, ਜਿਵੇਂ ਔਰਤਾਂ ਨੂੰ ਹਜ਼ਾਰ ਰੁਪਇਆ ਦੇਣ ਦਾ, ਆਏ ਮਹੀਨੇ ਜਿੰਨੀਆਂ ਘਰ ਦੀਆਂ ਔਰਤਾਂ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਜਾਏ, ਕੁਛ ਹੁਣ ਨਹੀਂ ਦਿੱਤਾ ਗਿਆ।
ਤੋਂ ਜਿਹੜੇ ਇੱਕ ਐਨਓਸੀ ਹੈ ਜਿਹੜੀ, ਉੱਤੇ ਇਹਨਾਂ ਨੇ ਕਿਹਾ ਸੀ ਐਨਓਸੀ ਨੂੰ ਅਸੀਂ ਹਟਾ ਦਿਆਂਗੇ, ਉਹ ਨਹੀਂ ਹਟਾਈ। ਅੱਜ ਲਾਅ ਐਂਡ ਦੀ ਸਥਿਤੀ ਇੰਨੀ ਵਿਗੜ ਚੁੱਕੀ ਹੈ, ਕਰਪਸ਼ਨ ਇੰਨੀ ਵੱਧ ਚੁੱਕੀ ਹੈ, ਲੋਕਾਂ 'ਚ ਹਾਹਾਕਾਰ ਮਚੀ ਹੋਈ ਹੈ। ਪੱਚੀ ਸੌ ਰੁਪਏ ਇਹਨਾਂ ਨੇ ਕਿਹਾ ਸੀ ਔਰਤਾਂ ਨੂੰ ਪੈਨਸ਼ਨ ਦਿਆਂਗੇ, ਉਹ ਨਹੀਂ ਦਿੱਤੀ। ਉਹ ਸਾਰੀਆਂ ਗੱਲਾਂ ਨੂੰ ਲੈ ਕੇ ਬਿਜਲੀ ਦੇ ਰੇਟ ਅਸਮਾਨ ਨੂੰ, ਜਿਹੜੇ ਇੰਡਸਟਰੀ ਦੇ ਰੇਟ ਜਿਹੜੇ ਅਸਮਾਨ ਨੂੰ ਛੂਹ ਰਹੇ ਨੇ, ਸੋ ਇਸ ਕਰਕੇ ਅਸੀਂ ਅੱਜ ਇਹ ਧਰਨਾ ਲਾਇਆ ਵੀ ਸੁੱਤੀ ਜਿਹੜੀ ਸਰਕਾਰ ਨੂੰ ਜਗਾਇਆ।
ਜਿਹੜੇ ਐਮਪੀ ਰਣਜੀਤ ਬਿੱਟੂ ਵੱਲੋਂ ਕਿਹਾ ਜਾ ਰਿਹਾ ਕਿ ਅੱਜ ਤਾਲਾ ਲਗਾਇਆ ਜਾ- ਜਾਊਗਾ।
ਹਾਂਜੀ।
ਜਿਹੜਾ ਅੱਜ ਤਾਲਾ ਲਗਾਇਆ ਜਾਊਗਾ ਨਗਰ ਨਿਗਮ ਦੇ ਵਿੱਚ,
ਇਹ ਰਵਨੀਤ ਸਿੰਘ ਬਿੱਟੂ ਜੀ ਦੱਸਣਗੇ ਕੀ ਪਲੈਨਿੰਗ ਹੈ, ਕੀ ਪ੍ਰੋਗਰਾਮ ਹੈ। ਅਸੀਂ ਉਹਨਾਂ ਦੇ ਉਹਨਾਂ ਦੇ ਵੱਲੋਂ ਧਰਨਾ ਰੱਖਿਆ ਗਿਆ। ਅਸੀਂ ਤਾਂ ਵਰਕਰ ਆ, ਪਾਰਟੀ ਦੇ ਵਰਕਰ ਹੋਣ ਦੇ ਨਾਤੇ ਅਸੀਂ ਉਹਨਾਂ ਦੇ ਨਾਲ ਮੋਢਾ ਮੋਢਾ ਲਾ ਕੇ ਖੜੇ ਹਾਂ।
ਤੇ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਹੈਗੀ ਹੈ ਤੇ ਦੂਜੇ ਪਾਸੇ ਪ੍ਰਸ਼ਾਸਨ ਨੇ ਵੀ ਆਪਣੇ ਵੱਲੋਂ ਪੂਰੇ ਇੰਤਜ਼ਾਮ ਕੀਤੇ ਹੋਏ ਨੇ। ਦੇਖਣਾ ਹੋਏਗਾ ਕਿ ਅੱਜ ਕਾਂਗਰਸ ਦੀ ਲੀਡਰਸ਼ਿਪ ਕਾਰਪੋਰੇਸ਼ਨ ਜ਼ੋਨ ਏ ਨੂੰ ਤਾਲਾ ਲਗਾ ਪਾਉਂਦੀ ਹੈ ਜਾਂ ਇਹਨਾਂ ਨੂੰ ਇੱਥੇ ਹੀ ਰੋਕਿਆ ਜਾਂਦਾ। ਬੈਰੀਕੇਡਾਂ ਨੂੰ ਤੋੜਦੇ ਹੋਏ ਜੀ, ਬੈਰੀਕੇਡ ਪਿੱਛੇ ਕਰਦੇ ਹੋਏ ਜੀ। ਪੁਲਿਸ ਦੇ ਨਾਲ ਧੱਕਾ ਮੁੱਕੀ ਕਰ ਰਹੇ ਕਾਂਗਰਸ ਦੀ ਸਮੁੱਚਾ ਲੀਡਰਸ਼ਿਪ ਤੇ ਰਵਨੀਤ ਬਿੱਟੂ ਜੀ। ਹਾਂਜੀ, ਜਿਸ ਤਰ੍ਹਾਂ ਕਿ ਕਾਂਗਰਸ ਪਾਰਟੀ ਵੱਲੋਂ ਅੱਜ ਪ੍ਰੋਗਰਾਮ ਲਿਖਿਆ ਗਿਆ ਸੀਗਾ ਕਿ ਕਾਰਪੋਰੇਸ਼ਨ ਦੇ ਜ਼ੋਨ ਏ ਨੂੰ ਪੱਕੇ ਤੌਰ ਤੇ ਤਾਲੇ ਲਗਾ ਦਿੱਤੇ ਜਾਣਗੇ, ਤੇ ਪੁਲਿਸ ਦੀ ਭਾਰੀ ਬੈਰੀਕੇਡਿੰਗ ਦੇ ਬਾਵਜੂਦ ਵੀ ਅੱਜ ਕਾਰਪੋਰੇਸ਼ਨ ਜ਼ੋਨ ਏ ਨੂੰ ਤਾਲੇ ਲਗਾ ਦਿੱਤੇ ਗਏ ਨੇ ਜੀ। ਤੇ ਹੁਣ ਦੇਖਣਾ ਹੋਊਗਾ ਕਿ ਕਿੰਨੀ ਦੇਰ ਤੱਕ ਆ ਤਾਲੇ ਜੜੇ ਰਹਿੰਦੇ ਆ। ਲੁਧਿਆਣਾ ਤੋਂ ਬਲਵਿੰਦਰ ਸਿੰਘ ਦੇ ਨਾਲ ਮਨਦੀਪ ਸਿੰਘ।